ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ dinesh Suri. ਸਾਥੀਓ, ਇਸ ਸਮੇਂ ਅਸੀਂ civil hospital nawanshahr ਵਿਖੇ ਮੌਜੂਦ ਹਾਂ ਔਰ ਬਿਲਕੁਲ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਇੱਥੇ ਸਿਟੀ ਇੰਚਾਰਜ ਐਸਐਚਓ ਤੁਹਾਨੂੰ ਸਕਰੀਨ ਤੇ ਨਜ਼ਰ ਆਉਣਗੇ। ਔਰ ਬਾਹਰਲੇ ਪਾਸੇ ਜੇ ਅਸੀਂ ਵਾਪਸ ਬਾਹਰ ਆਈਏ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਬਾਹਰ ਆ ਜਾਓ, ਤਾਂ ਡੀਐਸਪੀ ਰਾਜਕੁਮਾਰ ਜੀ ਵੀ ਇੱਥੇ ਨਜ਼ਰ ਆ ਰਹੇ ਨੇ ਔਰ ਬਿਲਕੁਲ ਸਾਡੇ ਖੱਬੇ ਪਾਸੇ ਐਸਪੀ ਸਰਬਜੀਤ ਸਿੰਘ ਬਾਹੀਆ ਵੀ ਇੱਥੇ ਮੌਜੂਦ ਨੇ ਔਰ ਚੰਦ ਹੀ ਮਿੰਟਾਂ ਵਿੱਚ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਵੀ ਇੱਥੇ ਆਉਣਗੇ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਵੱਡੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਕਿਉਂ ਮੌਜੂਦ ਨੇ ਤੇ ਆਲਾ ਅਫਸਰ ਇੱਥੇ ਕਿਉਂ ਮੌਜੂਦ ਨੇ? ਤਾਂ ਇਸ ਗੱਲ ਦਾ ਜਿਹੜਾ ਜਵਾਬ ਹੈ, ਜਿੰਨਾ ਕੁ ਅਸੀਂ ਖੰਗਾਲਣ ਦੀ ਕੋਸ਼ਿਸ਼ ਕੀਤੀ ਹੈ, ਜੋ ਗੱਲ ਸਾਹਮਣੇ ਆਈ ਹੈ ਉਹ ਗੱਲ ਇਹ ਹੈ ਕਿ ਸ਼ਾਇਦ ਕਿਸੇ ਦਾ encounter ਕੀਤਾ ਗਿਆ। ਹੁਣ ਕਿਸ ਦਾ ਕੀਤਾ ਗਿਆ, ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ। ਹਾਲਾਂਕਿ ਬਹੁਤ ਸਾਰੇ ਲੋਕ ਕੱਲ ਜਿਹੜੇ ਇੱਕ ਸਰਪੰਚ ਦੇ ਗੋਲੀਆਂ ਚੱਲੀਆਂ ਸੀ ਹੱਪੋਵਾਲ ਵਿਖੇ, ਉਸ ਨਾਲ ਜੋੜ ਕੇ ਵੇਖਦੇ ਪਏ ਆ। ਤਕਰੀਬਨ ਅੱਧਾ ਘੰਟਾ ਪਹਿਲਾਂ ਪੱਤਰਕਾਰਾਂ ਦੇ ਵਿੱਚ ਇੱਕ ਗੱਲ ਸਰਕੂਲੇਟ ਕਰਦੀ ਹੈ ਕਿ police ਵੱਲੋਂ encounter ਕੀਤਾ ਗਿਆ। ਕੀ ਇਹ ਗੱਲ ਸੱਚ ਹੈ ਜਾਂ ਇਸ ਗੱਲ ਦੇ ਵਿੱਚ ਕੋਈ ਝੋਲ ਹੈ? ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ, ਕਿਉਂਕਿ ਜਦ ਮਾਣਯੋਗ ਐਸਐਸਪੀ ਸਾਹਿਬ ਇੱਥੇ ਪਹੁੰਚਣਗੇ ਉਸ ਤੋਂ ਬਾਅਦ ਕਲੈਰਿਟੀ ਆਵੇਗੀ ਕਿ ਕੌਣ ਬੰਦਾ, ਕਿਹਦੇ ਕੋਈ ਗੋਲੀ ਵੱਜੀ ਹੈ ਜਾਂ ਕੋਈ ਸੱਟ ਚੋਟ ਲੱਗੀ ਹੈ, ਕੀ ਹੋਇਆ ਕੀ ਹੈ, ਕਹਾਣੀ ਹੋਈ ਕੀ ਹੈ। ਹਾਲੇ ਤੱਕ ਇਸ ਗੱਲ ਦੀ ਉਲਝਣ ਹੈ, ਕੋਈ ਵੀ ਗੱਲ ਸਪਸ਼ਟ ਨਹੀਂ ਹੋਈ। ਲੇਕਿਨ ਬਹੁਤ ਸਾਰੇ ਲੋਕ ਕੱਲ ਜਿਹੜੀ ਘਟਨਾ ਹੋਈ, ਜਿਹੜੀ ਵਾਰਦਾਤ ਹੋਈ, ਉਸ ਨਾਲ ਜੋੜ ਕੇ ਦੇਖ ਰਹੇ ਆ ਕਿ ਕੱਲ ਇੱਕ ਸਰਪੰਚ ਦੇ ਗੋਲੀਆਂ ਵੱਜਦੀਆਂ ਔਰ ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ, ਮੈਂ ਯਾਦ ਕਰਵਾ ਦਵਾਂ, ਦਸ ਗਿਆਰਾਂ ਤਰੀਕ ਦੀ ਗੱਲ ਆ ਕਿ ਉਸ ਵੇਲੇ ਵੀ ਇੱਕ ਗ੍ਰਨੇਡ ਹਮਲੇ ਦੀ ਗੱਲ ਸ਼ੁਰੂ ਹੋਈ ਸੀਗੀ। ਤਾਂ ਇੱਕ police ਦੀ ਹੋਰ ਗੱਡੀ ਇੱਥੇ ਪਹੁੰਚੀ ਹੈ, ਕਾਫੀ ਸੀਆਈ ਸਟਾਫ ਤੋਂ ਟੀਮ ਵੀ ਪਹੁੰਚੀ ਹੈ ਔਰ ਤਾਂ ਵੱਡੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਪਹੁੰਚ ਰਹੇ ਨੇ ਔਰ ਇੰਤਜ਼ਾਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦਾ ਕੀਤਾ ਜਾ ਰਿਹਾ। ਜਿੱਦਾਂ ਹੀ ਉਹ ਪਹੁੰਚਣਗੇ ਉਸ ਤੋਂ ਬਾਅਦ ਮੀਡੀਆ ਨੂੰ ਬਰੀਫਿੰਗ ਕੀਤੀ ਜਾਵੇਗੀ। ਐਸਪੀ ਡਾਕਟਰ ਇਹ ਤਾਂ ਮੈਂ ਦਿਖਾਣਾ ਚਾਹੁੰਦਾ, ਇੱਕ ਐਂਬੂਲੈਂਸ ਇੱਥੇ ਹੁਣ ਪਹੁੰਚੀ ਹੈ। ਸੋ ਹਾਲੇ ਤੱਕ ਗੱਲ ਪੂਰੀ ਕਲੀਅਰ ਨਹੀਂ ਹੋਈ, ਕਲੈਰਿਟੀ ਨਹੀਂ ਹੋਈ ਗੱਲ ਦੀ ਕਿ ਕਾਰਨ ਕੀ ਹੈ। ਹਾਲਾਂਕਿ ਇਹ ਵੀ ਚਰਚਾ ਬਣੀ ਹੋਈ ਹੈ ਕਿ ਸ਼ਾਇਦ ਕਿਸੇ ਇੰਜਰਡ, ਜ਼ਖਮੀ ਬੰਦੇ ਨੂੰ ਇੱਥੇ ਲਿਆਂਦਾ ਗਿਆ, ਕਿਸੇ ਜ਼ਖਮੀ ਵਿਅਕਤੀ ਨੂੰ ਇੱਥੇ ਲਿਆਂਦਾ ਗਿਆ। ਉਹਦਾ ਕਾਰਨ ਕੀ ਹੈ, ਕਿਉਂ ਲਿਆਂਦਾ ਗਿਆ, ਹਾਲੇ ਤੱਕ ਇਹ ਗੱਲ ਪਤਾ ਨਹੀਂ ਲੱਗੀ। ਔਰ ਐਡੀ ਗਿਣਤੀ ਵਿੱਚ ਮੁਲਾਜ਼ਮਾਂ ਨੂੰ ਤਾਇਨਾਤ ਕਿਉਂ ਕਰਨਾ ਪੈ ਰਿਹਾ, ਤੇ ਇਹ ਵੀ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ। ਤੇ ਜੇ ਉਸ ਤੋਂ ਅਗਲੀ ਗੱਲ ਕਰੀਏ, ਜੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਪੇਸ਼ੈਂਟ ਲਿਆਂਦਾ ਗਿਆ ਕਿ ਉਹ ਮਾਈਨਰ ਓਟੀ ਵਿੱਚ ਹੈ ਜਾਂ ਮੇਜਰ ਓਟੀ ਵਿੱਚ ਹੈ, ਤਾਂ ਅੱਗੇ ਦਾਖਲ ਹੋਣਾ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ, ਤਾਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ ਔਰ ਹਾਲੇ ਤੱਕ ਵੀ ਸ਼ਸ਼ੋਪਨ ਵਿੱਚ ਹੀ ਹੈ ਸਾਰਾ ਕੰਮ। ਤਾਂ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਹੈ, ਲੇਕਿਨ ਇੰਨੀ ਗੱਲ ਜਿਹੜੀ ਹੈ ਉਹ ਪਿਛਲੇ ਪੰਦਰਾਂ ਮਿੰਟਾਂ ਵਿੱਚ ਸਰਕੂਲੇਟ ਹੋ ਰਹੀ ਹੈ ਕਿ ਕਿਸੇ ਵਿਅਕਤੀ ਨੂੰ ਲਿਆਂਦਾ ਗਿਆ ਇੱਥੇ। ਹੁਣ ਉਹ ਵਿਅਕਤੀ ਕੌਣ ਹੈ? ਕੀ ਕੋਈ ਵਿਅਕਤੀ ਵਿਸ਼ੇਸ਼ ਹੈ, ਕੋਈ ਗੈਂਗਸਟਰ ਹੈ ਜਾਂ ਕਿਸੇ ਵਾਰਦਾਤ ਨਾਲ ਉਸ ਦਾ ਨਾਮ ਜੁੜਿਆ ਹੈ, ਕੌਣ ਹੈ? ਇਹ ਗੱਲ ਦੀ ਕਲੈਰਿਟੀ ਨਹੀਂ ਹੋਈ। ਸੋ ਆ ਜਿਹੜਾ ਤੁਸੀਂ ਦਰਵਾਜ਼ਾ ਦੇਖ ਸਕਦੇ ਹੋ, ਇਸ ਤੋਂ ਅੱਗੇ ਜਾਣ ਤੋਂ ਮਨਾਹੀ ਹੈ। ਸਿਰਫ ਪੇਸ਼ੈਂਟਸ ਅਤੇ ਉਹਨਾਂ ਦੇ ਰਿਸ਼ਤੇਦਾਰ, ਅਟੈਂਡੈਂਟ ਹੀ ਅੱਗੇ ਜਾ ਸਕਦੇ ਆ। ਮੀਡੀਆ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ। ਜਿੱਦਾਂ ਹੀ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਇੱਥੇ ਪਹੁੰਚਣਗੇ, ਉਸ ਤੋਂ ਬਾਅਦ ਸਥਿਤੀ ਕਲੀਅਰ ਹੋਵੇਗੀ ਕਿ ਐਡੀ ਵੱਡੀ ਗਿਣਤੀ ਵਿੱਚ ਆਲਾ ਅਫਸਰ, ਮੁਲਾਜ਼ਮ ਇੱਥੇ ਕਿਉਂ ਤਾਇਨਾਤ ਨੇ। ਤਾਂ ਸਕਰੀਨ ਤੇ ਤੁਹਾਨੂੰ ਡੀਐਸਪੀ ਰਾਜਕੁਮਾਰ ਜੀ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਵਿੱਚ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਆਲਾ ਅਫਸਰ ਇੱਥੇ ਮੌਜੂਦ ਨੇ। ਤਾਂ ਜਿਹੜਾ ਵਿਅਕਤੀ ਜੋ ਜ਼ਖਮੀ ਹਾਲਤ ਵਿੱਚ ਹੈ, ਕਿ ਉਹ ਮਾਈਨਰ ਓਟੀ ਵਿੱਚ ਹੈ, ਮੇਜਰ ਓਟੀ ਵਿੱਚ ਹੈ, ਕਿ ਖਤਰੇ ਤੋਂ ਬਾਹਰ ਹੈ, ਕਿ ਖਤਰੇ ਵਿੱਚ ਹੈ, ਜਾਂ ਕੋਈ ਭਾਣਾ ਵਾਪਰ ਗਿਆ ਜਾਂ police ਨੇ encounter ਕੀਤਾ, ਹੱਲੇ ਕੋਈ ਵੀ ਗੱਲ ਜਿਹੜੀ ਹੈ ਉਹ ਸਪਸ਼ਟ ਨਹੀਂ ਹੈ। ਔਰ ਜਦੋਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਫ ਕੈਮਰਾ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਇਹੀ ਕਿਹਾ ਗਿਆ ਕਿ ਜਿੱਦਾਂ ਹੀ ਐਸਐਸਪੀ ਸਾਹਿਬ ਇੱਥੇ ਪਹੁੰਚਣਗੇ ਉਹੀ ਬਰੀਫਿੰਗ ਕਰਨਗੇ। ਤਾਂ ਤੁਸੀਂ ਦੇਖੋ, ਛਾਉਣੀ 'ਚ ਤਬਦੀਲ ਹੋ ਗਿਆ ਸਿਵਲ ਹਸਪੀਟਲ। ਇੱਧਰ ਗੇਟ ਤੇ ਐਂਟਰੀ ਤੇ ਰਿਸੈਪਸ਼ਨ ਦੇ ਬਿਲਕੁਲ ਨਾਲ ਮੁਲਾਜ਼ਮ ਮੌਜੂਦ ਨੇ। ਮੇਨ ਗੇਟ ਤੇ ਤੁਹਾਨੂੰ ਮੁਲਾਜ਼ਮ ਨਜ਼ਰ ਆਉਣਗੇ, ਬਾਹਰਲੇ ਪਾਸੇ ਮੁਲਾਜ਼ਮ ਨਜ਼ਰ ਆਉਣਗੇ। ਜਿਵੇਂ ਕਿਸੇ ਮੰਤਰੀ ਦੇ ਘਰ ਦੇ ਬਾਹਰ ਗਰਦ ਲੱਗਦੀ ਹੈ, ਉਸੇ ਤਰੀਕੇ ਤੁਸੀਂ ਦੇਖੋ ਕਿ ਮੁਲਾਜ਼ਮਾਂ ਦੀ ਵੱਡੀ ਜਿਹੜੀ ਗਿਣਤੀ ਵਿੱਚ ਤਾਇਨਾਤੀ ਹੋਈ ਹੈ, ਡਿਪਲੋਇਮੈਂਟ ਹੋਈ ਹੈ। ਔਰ ਪਿੱਛੇ ਕਾਰਨ ਕੀ ਹੈ, ਹਾਲੇ ਤੱਕ ਇਹ ਕਾਰਨ ਜਿਹੜਾ ਸਪਸ਼ਟ ਨਹੀਂ ਹੋਇਆ। ਔਰ ਜਿਹੜਾ ਕਾਰਨ ਸਪਸ਼ਟ ਕਰਨਗੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ, ਜਦੋਂ ਇੱਥੇ ਪਹੁੰਚਣਗੇ ਉਹ ਕਾਰਨ ਜਿਹੜਾ ਸਪਸ਼ਟ ਕਰਨਗੇ। ਤਾਂ ਇੰਤਜ਼ਾਰ ਉਹਨਾਂ ਦਾ ਹੋ ਰਿਹਾ, ਜਦੋਂ ਹੀ ਉੱਥੇ ਪਹੁੰਚਣਗੇ ਇੱਕ ਵਾਰ ਫਿਰ ਤੋਂ ਦੁਬਾਰਾ ਲਾਈਵ ਜਿਹੜਾ ਆ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰਾਂਗੇ। ਤਦ ਤੱਕ ਜਿਹੜੀ ਇਨਫੋਰਮੇਸ਼ਨ ਪਹੁੰਚੀ ਹੈ, ਮੈਂ ਜਾਂਦੇ ਜਾਂਦੇ ਫਿਰ ਤੋਂ ਦੱਸ ਦਿੰਦਾ ਕਿ ਸ਼ੁਰੂਆਤੀ ਜਾਣਕਾਰੀ ਇਹੀ ਹੈ ਕਿ ਕੋਈ ਜ਼ਖਮੀ ਵਿਅਕਤੀ ਇੱਥੇ ਲਿਆਂਦਾ ਗਿਆ, ਉਹ ਕੌਣ ਹੈ, ਕੀ ਕੋਈ ਗੈਂਗਸਟਰ ਹੈ, ਕੀ ਕੋਈ ਰੰਜਿਸ਼ਨ ਮਾਮਲਾ ਚੱਲ ਰਿਹਾ ਹੈ, ਕੀ ਕੋਈ ਝਗੜਾ ਹੋਇਆ, ਕੀ ਜਿਹੜਾ ਕੱਲ ਹੱਪੋਵਾਲ ਵਿਖੇ ਗੋਲੀਆਂ ਚੱਲੀਆਂ ਉਸ ਦੇ ਨਾਲ ਕੜੀ ਜੁੜੀ ਹੋਈ ਹੈ, ਜਾਂ ਕੋਈ ਗ੍ਰਨੇਡ ਹਮਲਾ ਜਿਹੜਾ ਪਹਿਲਾਂ ਹੋਇਆ ਸੀ ਉਸ ਦੇ ਨਾਲ ਕੋਈ ਕੜੀ ਜੁੜੀ ਹੋਈ ਹੈ। ਤਾਂ ਹਾਲੇ ਤੱਕ ਗੱਲਾਂ
ਇੱਥੇ ਇਲਾਜ ਚੱਲਦਾ ਨਾ।
ਗੱਲਾਂ ਹਾਲੇ ਤੱਕ ਕਲੀਅਰ ਨਹੀਂ। ਹਾਲਾਂਕਿ ਉਹਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਪਾਬੰਦੀ ਹੈ, ਹਾਲਾਂਕਿ ਜਿਹੜੇ ਨਜ਼ਰ ਆਉਂਦੇ ਨੇ ਉਹ ਨਜ਼ਰ ਆਉਂਦੇ ਨੇ, ਜਿਹੜੇ ਛਾਨਣੀ ਚੋਂ ਨਿਕਲ ਜਾਂਦੇ ਨੇ ਉਹ ਨਿਕਲ ਜਾਂਦੇ ਨੇ। ਸੋ ਪਾਬੰਦੀ ਹੈ, ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਹੋਰ ਕੋਈ ਸਾਹਮਣੇ ਆਊਗੀ, ਤੁਹਾਡੇ ਅੱਗੇ ਪੇਸ਼ ਕਰਾਂਗੇ। ਫਿਲਹਾਲ ਲਈ ਇੰਨਾ। ਜਿੱਦਾਂ ਹੀ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਇੱਥੇ ਪਹੁੰਚਦੇ ਆ, ਅਗਲਾ ਲਾਈਵ ਲੈ ਕੇ ਤੁਹਾਡੀ ਕਚਹਿਰੀਆਂ 'ਚ ਪੇਸ਼ ਹੁੰਦੇ ਆ।